ਗੋਲਡੀ ਕਹਿੰਦਾ ਕਿ ਮੇਰੀ ਟਿਕਟ ਤਾਂ ਪੱਕੀ ਹੈ।
ਦਲਵੀਰ ਨੂੰ ਇੱਕ ਗੱਲ ਮੈਂ ਵੀ ਪੁੱਛਣਾ ਚਾਹੁੰਦਾ ਕਿ ਬਾਈ ਜੇ ਤੇਰੀ ਟਿਕਟ ਪੱਕੀ ਆ, ਕੋਈ ਸਬੂਤ ਦੇ ਦੇ ਯਾਰ, ਅਸੀਂ ਕਿਉਂ ਭੱਜੇ ਫਿਰਦੇ ਆ। ਕਹਿਣ ਨਾਲ ਤਾਂ ਨਹੀਂ, ਕਹਿਣ ਨਾਲ ਤਾਂ ਮੈਂ ਵੀ ਕਿਹਾ ਵੀ ਅਠਾਈ ਸਤਾਈ ਚ ਵੀ ਪੱਕੀ ਆ, ਬੱਤੀ ਚ ਵੀ ਪੱਕੀ ਆ, ਫਿਰ ਮੰਨ ਲਓਗੇ ਬਾਈ ਜੀ?
ਬੱਤੀ ਚ।
ਐਂਟਰੀ ਤਾਂ ਆਪਣੀ ਮਸਾਂ ਹੋਈ ਆ, ਦੱਸੋ ਕਿਹਨੂੰ ਨਹੀਂ ਪਤਾ ਉਦੋਂ ਪਹਿਲਾਂ ਕਿੰਨਾ ਰੌਲਾ ਪੈ ਚੁੱਕਿਆ, ਕੀ ਕੁਛ ਹੋਇਆ। ਮੰਜੇ ਤੇ ਪੈ ਕੇ ਪਛਤਾਉਣ ਨਾਲ ਚੰਗਾ ਕਿ ਝੱਟ ਦੇਖਾਂਗੇ।
ਹਾਂ, ਬਸ ਝੱਟ ਦੇ।
ਬਿਲਕੁਲ ਦੇਖਾਂਗੇ ਬਾਈ, ਕਲੀਅਰ ਹੈ। ਹਾਂ, ਪਰ ਇਹ ਇਹ ਗੱਲ ਮੈਂ ਮੀਡੀਆ ਤੇ ਕਹਿੰਦਾ, ਮੈਂ ਕੱਲਾ ਇਸ ਚੀਜ਼ ਲਈ, ਕੱਲਾ ਝੱਟ ਦੇਖਣ ਲਈ ਮੈਂ ਤਿਆਰ ਨਹੀਂ ਹੈਗਾ। ਦੇਖੂੰਗਾ, ਪਰ ਮੈਂ ਮੇਰੇ ਲੋਕਾਂ ਨੂੰ ਨਾਲ ਲੈ ਕੇ ਦੇਖੂੰਗਾ, ਉਹਨਾਂ ਨੂੰ ਛੱਡ ਕੇ ਨਹੀਂ ਜਾਂਦਾ।
ਹੂੰ
ਲੋਕਾਂ ਨੇ ਮੈਨੂੰ ਇਸ ਲਾਈਨ 'ਚ ਤੁਰਨ ਤੋਂ ਪਹਿਲਾਂ ਇਹ ਸਵਾਲ ਕੀਤਾ ਸੀਗਾ ਕਿ ਤੂੰ ਤਾਂ ਨਹੀਂ ਬਦਲ ਜਾਏਗਾ, ਤੂੰ ਤਾਂ ਨਹੀਂ ਗੋਲਡੀ ਵਾਂਗੂ ਸਾਨੂੰ ਪਿੱਠ ਦਿਖਾ ਜਾਏਗਾ।
ਹੂੰ
ਜਦੋਂ ਤੁਸੀਂ ਲੜਾਈ ਲੜਦੇ ਹੋ ਨਾ, ਤਾਂ ਫਿਰ ਯਾਰ ਅੱਗੇ ਪਲੇਅਰ ਨਾ ਦੇਖੋ ਵੀ ਉਹ ਤਕੜਾ ਜਾਂ ਮਾੜਾ ਹੈ, ਫਿਰ ਲੜਾਈ ਉਹਦੇ ਨਾਲ ਇਹ ਲੜੋ ਵੀ ਇਹ ਆਖਰੀ ਹੈ। ਹੈਂ।
ਗੋਲਡੀ ਨਾਲ ਤੁਹਾਡੇ ਬੜੇ ਚੰਗੇ ਸਬੰਧ ਸੀਗੇ, ਪਰ ਇੱਕ ਸਵਾਲ ਹੈ ਕਿ ਕਿਉਂਕਿ ਉਹਨਾਂ ਦੀ ਰੀ ਐਂਟਰੀ ਹੋਈ ਹੈ, ਤੁਹਾਡੇ ਬੜੇ ਚੰਗੇ ਸਬੰਧ ਸੀ, ਤੁਸੀਂ ਉਹਨਾਂ ਦੀ ਟੀਮ ਦਾ ਇੱਕ ਹਿੱਸੇ ਵਜੋਂ ਵਿਚਰਦੇ ਸੀਗੇ, ਕਿ ਦੁਬਾਰਾ ਗੱਲਬਾਤ ਜਦੋਂ ਰੀ ਐਂਟਰੀ ਹੋਈ ਕਿਤੇ ਫੋਨ ਆਇਆ ਹੋਵੇ ਜਾਂ ਸੁਨੇਹਾ ਘੱਲਿਆ ਹੋਵੇ ਵੀ ਬਾਈ ਮਿਲ ਕੇ ਜਾਓ ਯਾਰ, ਬੈਠਦੇ ਹਾਂ ਦੁਬਾਰਾ? ਬੇਸ਼ੱਕ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਸਮਾਂ ਪਿਆ ਹੈ, ਪਰ ਪੰਜਾਬ ਦੇ ਅੰਦਰ ਜਿਹੜੇ ਤਾਣੇ ਬਾਣੇ ਉਹ ਬੁਣੇ ਜਾਣ ਲੱਗੇ ਨੇ। ਅਕਸਰ ਵੱਖ-ਵੱਖ ਹਲਕਿਆਂ ਦੇ ਵਿੱਚ ਜਿਹੜੀ ਆ ਉਹ ਸਰਗਰਮੀ ਦੇਖੀ ਜਾਂਦੀ ਹੈ, ਪਰ ਪੰਜਾਬ ਦਾ ਵੀਆਈਪੀ ਹਲਕਾ ਹੈ ਧੂਰੀ। ਧੂਰੀ ਦੇ ਵਿੱਚ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦਾ ਹਲਕਾ ਹੋਵੇ ਹੋਣ ਦੇ ਬਾਵਜੂਦ ਕਾਂਗਰਸ ਵਾਲੇ ਪਾਸਿਓਂ ਇਸ ਹਲਕੇ ਦੇ ਅੰਦਰ ਬਹੁਤ ਜ਼ਿਆਦਾ ਸਰਗਰਮੀ ਆ। ਕਾਂਗਰਸ ਦੇ ਵਿੱਚ ਇਹ ਜ਼ੋਰ ਲੱਗਿਆ ਹੋਇਆ ਕਿ ਕਿਹੜਾ ਤਕੜਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਟੱਕਰ ਦੇ ਦੇਵੇਗਾ। ਲਗਾਤਾਰ ਧੂਰੀ ਦੇ ਵਿੱਚ ਅਪਡੇਟਾਂ ਆਉਂਦੀਆਂ ਰਹਿੰਦੀਆਂ ਨੇ। ਪੀਪੀਸੀ ਦੇ ਮੈਂਬਰ ਬਾਈ ਹਰਦੀਪ ਦੌਲਤਪੁਰ ਸਾਡੇ ਨਾਲ ਨੇ। ਧੂਰੀ ਦੇ ਵਿੱਚ ਕਾਂਗਰਸ ਦੀ ਸਿਆਸਤ ਤੇ ਓਵਰਆਲ ਇਸ ਸਮੇਂ ਅਪਡੇਟਸ ਕੀ ਚੱਲ ਰਹੀਆਂ ਨੇ, ਕੀ ਧੂਰੀ ਹਲਕਾ ਇਸ ਸਮੇਂ ਸੋਚ ਰਿਹਾ ਹੈ, ਕੀ ਚੱਲ ਰਿਹਾ, ਇਹਦੇ ਬਾਰੇ ਗੱਲਬਾਤ ਕਰਦੇ ਆ। ਬਾਈ ਜੀ, ਬਹੁਤ ਸਵਾਗਤ ਹੈ ਤੁਹਾਡਾ।
Thank you by Harinder. Lok point ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ, ਮੇਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭਾਈ, ਮੁੱਖ ਮੰਤਰੀ ਸਾਹਿਬ ਦਾ ਹਲਕਾ ਆ, ਅਪਡੇਟ ਤਾਂ ਰੋਜ਼ ਆਉਂਦੀ ਹੈ, ਖਾਸ ਕਰਕੇ ਕਾਂਗਰਸ ਵਾਲੇ ਪਾਸਿਓਂ ਬੜੀਆਂ ਅਪਡੇਟਸ ਨੇਗੀਆਂ।
ਜੀ
ਕਾਂਗਰਸ ਦੇ ਅੰਦਰ ਤਾਂ ਐਂ ਲੱਗਦਾ ਕਿ ਹਰ ਕੋਈ ਚਾਹੁੰਦਾ ਕਿ ਵੀ ਬਾਈ ਮੈਂ ਮੁੱਖ ਮੰਤਰੀ ਨੂੰ ਟੱਕਰ ਦੇਣੀ ਆ, ਮੈਂ ਮੁੱਖ ਮੰਤਰੀ ਨੂੰ, ਹਾਲਾਂਕਿ ਬਾਕੀ ਹਲਕਿਆਂ 'ਚ ਹੁੰਦਾ ਕਿ ਅਸੀਂ ਭੱਜ ਜਾਂਦੇ ਆ ਲੋਕ ਕਿ ਕਿਸੇ ਹੋਰ ਨੂੰ ਟਿਕਟ ਦੇ ਦਿਓ।
ਦੇਖੋ ਭਾਈ, ਜਦੋਂ ਆਪਾਂ ਲੜਾਈ ਲੜਦੇ ਆ ਨਾ, ਫਿਰ ਇਹ ਨਹੀਂ ਦੇਖਣਾ ਚਾਹੀਦਾ ਵੀ ਅੱਗੇ ਕੌਣ ਆ। ਜੰਗ ਦਾ ਮੈਦਾਨ ਹੈ, ਗਰਾਊਂਡ ਹੈ ਜੀ। ਗਰਾਊਂਡ ਦੇ ਵਿੱਚ ਇਹ ਨਹੀਂ ਦੇਖਿਆ ਜਾਂਦਾ ਹੁੰਦਾ ਕਿ ਮਾੜਾ ਪਲੇਅਰ ਦੇਖ ਕੇ ਆਪਾਂ ਗਰਾਊਂਡ 'ਚ ਉਹ ਕਰੀਏ। ਉੱਥੇ ਜੇ ਇੱਕ ਟਾਸ ਹੁੰਦਾ, ਉਹ ਵੀ ਕਿਸੇ ਪਲੇਅਰ ਨਾਲ ਇਹੋ ਜਿਹਾ ਨਾ ਹੋ ਸਕਦਾ ਹੁੰਦਾ। ਤਾਂ ਤਿਆਰੀ ਤਾਂ ਆਪਣੀ ਇਹੋ ਜਿਹੀ ਹੋਣੀ ਚਾਹੀਦੀ ਹੈ ਵੀ ਉਹਦੇ ਲਈ ਚਾਹੇ ਮੁੱਖ ਮੰਤਰੀ ਨੇ ਚਾਹੇ ਕੋਈ ਵੀ ਆ, ਠੀਕ ਹੈ ਜੀ, ਤਿਆਰੀ ਵੱਡੀ ਉਹ ਵਿੱਢਣੀ ਪੈਂਦੀ ਹੁੰਦੀ ਹੈ।
ਹੂੰ
ਇਸ ਕਰਕੇ ਲੱਗੇ ਹੋਏ ਆ, ਦਿਨ ਰਾਤ ਇੱਕ ਕਰ ਰੱਖਿਆ ਜੀ। ਠੀਕ ਹੈ। ਦੂਜੀ ਗੱਲ ਦੇਖੋ, ਮੁੱਖ ਮੰਤਰੀ ਸਾਹਿਬ ਦਾ ਹਲਕਾ ਜੀ ਧੂਰੀ ਦੇ ਵਿੱਚ, ਤੁਸੀਂ ਵੀ ਸਾਡੇ ਗੁਆਂਢੀ ਸ਼ਹਿਰ ਦੇ ਰਹਿਣ ਵਾਲੇ ਹੋ, ਤੁਸੀਂ ਖੁਦੇ ਦੇਖ ਲਿਆ ਹੋਣਾ ਵੀ ਕੋਈ ਇਹੋ ਜਿਹੀ ਮੈਨੂੰ ਤਾਂ ਲੱਗਦਾ ਨਹੀਂ ਵੀ ਜਿਹੜਾ ਉਹਨਾਂ ਨੇ ਕੋਈ ਉਦਯੋਗ ਲਿਆਂਦਾ ਹੋਵੇ ਜਾਂ ਕੋਈ ਇਹੋ ਜਿਹਾ ਕੰਮ ਕਰਿਆ ਹੋਵੇ।
ਹੂੰ
ਜਿਹਨੂੰ ਲੈ ਕੇ ਸਾਨੂੰ ਮਾਣ ਹੋਵੇ ਵੀ ਅਸੀਂ ਸੀਐਮ ਸਾਹਿਬ ਨੂੰ ਚੁਣਿਆ ਸੀਗਾ ਵੀ ਉਹਨਾਂ ਨੇ ਸਾਡੇ ਸ਼ਹਿਰ ਲਈ ਆਹ ਕੀਤਾ। ਤਾਂ ਇਸੇ ਕਰਕੇ ਸਾਡੇ ਕੋਲੇ ਜੀ ਬਹੁਤ ਮੁਸ਼ਕਲਾਂ ਆਉਂਦੀਆਂ ਨੇ ਲੋਕਾਂ ਦੀਆਂ, ਬਹੁਤ ਅਸੀਂ ਦੇਖਦੇ ਹਾਂ ਮਾਹੌਲ ਇੱਥੇ ਦਾ ਇਹੋ ਜਿਹਾ ਹੋਇਆ ਪਿਆ ਸੀਐਮ ਤੋਂ ਬਾਅਦ। ਇੱਕ ਸਭ ਤੋਂ ਵੱਡੀ ਗੱਲ ਕੀ ਹੈ ਬਾਈ ਜੀ, ਜੇ ਸ਼ਹਿਰ ਦਾ ਐਮਐਲਏ ਹੋਵੇ ਨਾ ਤਾਂ ਉਹਦੇ ਕੋਲ ਲੋਕਾਂ ਨੂੰ ਜਾਣਾ ਬਹੁਤ ਸੌਖਾ ਰਹਿੰਦਾ, ਇਹਨਾਂ ਨੂੰ ਤਾਂ ਮਿਲ ਵੀ ਨਹੀਂ ਸਕਦੇ।
ਹੂੰ ਜਾਣਾ ਬਹੁਤ ਸੌਖਾ।
ਪਹਿਲਾਂ ਤਾਂ ਵੈਸੇ ਲੋਕਾਂ ਨੇ ਇਹਨਾਂ ਨੂੰ ਵੋਟ ਇਸ ਹਿਸਾਬ ਨਾਲ ਪਾਤੀ ਸੀ ਕਿ ਸਾਨੂੰ ਸੀਐਮ ਸਾਹਿਬ ਸੱਥਾਂ ਦੇ ਵਿੱਚ ਮਿਲਿਆ ਕਰਨਗੇ, ਜੇ ਸੱਥਾਂ ਚੋਂ ਚਲਾਵਾਂਗੇ, ਬਟ ਉਹ ਚੀਜ਼ਾਂ ਬਹੁਤ ਦੂਰ ਹੋ ਗਈਆਂ ਬਾਈ, ਬਹੁਤ ਦੂਰ ਰਹਿ ਗਈਆਂ ਉਹ ਚੀਜ਼ਾਂ।
ਕਹਿੰਦੇ ਵੀ ਹੁੰਦੇ ਸੀ ਵੀ ਸਰਕਾਰ ਸੱਥਾਂ ਤੋਂ ਚਲਾਵਾਂਗੇ। ਧੂਰੀ ਦੇ ਵਿੱਚ ਕਈ ਕੰਮਾਂ ਦੀ ਜ਼ਿਕਰ ਆਉਂਦਾ, ਮੁੱਖ ਮੰਤਰੀ ਜਦੋਂ ਇੱਥੇ ਆਉਂਦੇ ਸੀ ਸੁਣਦੇ ਸੀਗੇ, ਜਿੰਨੇ ਕੁ ਵਾਅਦੇ ਮੁੱਖ ਮੰਤਰੀ ਨੇ ਕੀਤੇ, ਕੀ ਲੱਗਦਾ ਕਿ ਉਹਨਾਂ ਦੇ ਵਿੱਚ ਕੋਈ ਪੰਜ ਚਾਰ ਪਰਸੈਂਟ ਜਾਂ ਉਨੀਆਂ ਉਮੀਦਾਂ ਤੇ ਖਰਾ ਉਤਰੇ ਨੇਗੇ ਭਗਵੰਤ ਮਾਨ ਹੋਰੀ?
ਬਾਈ ਜੀ ਅਸੀਂ ਤਾਂ ਇਸ ਤੋਂ ਪਹਿਲਾਂ ਕਈ ਕੰਮ ਕਰਾਏ ਨੇ, ਸਾਨੂੰ ਤਾਂ ਉਹ ਧਰਨੇ ਲਾ ਕੇ ਹੀ ਕਰਾਉਣੇ ਪਏ ਨੇ, ਠੀਕ ਹੈ। ਬਾਕੀ ਜਿਹੜੀ ਸੀਐਮ ਸਾਹਿਬ ਦੀ ਆਪਦੀ ਬੋਲੀ ਸੀਗੀ ਕਿ ਮੈਂ ਤੁਹਾਡੇ ਸ਼ਹਿਰ ਲਈ ਇਹੋ ਜਿਹਾ ਤੁਹਾਨੂੰ ਸਿਟੀ ਬਣਾ ਕੇ ਦੇਊਂਗਾ, ਸੀਐਮ ਸਿਟੀ, ਕਿ ਲੋਕੀ ਦੇਖਣ ਆਉਣਗੇ ਇਹਨੂੰ, ਮੈਨੂੰ ਲੱਗਦਾ ਯਾਰ ਸਾਡੇ ਲੋਕੀ ਚਾਹੁੰਦੇ ਹੋਣਗੇ ਵੀ ਇਹਨੂੰ ਛੱਡ ਕੇ ਕਿਤੇ ਹੋਰ ਚਲੇ ਜਾਈਏ ਸ਼ਾਇਦ।
ਹੂੰ ਇਹੋ ਜਿਹਾ ਬਣਾ।
ਬਿਲਕੁਲ ਜੀ ਬਿਲਕੁਲ, ਕੁਛ ਇਹੋ ਜਿਹਾ ਹੈ ਹੀ ਨਹੀਂ ਦੇਖਣ ਯੋਗ ਜਿਹੜਾ ਅਸੀਂ ਦਿਖਾ ਸਕੀਏ ਵੀ ਇੱਥੇ ਹੋ ਗਿਆ। ਸੀਐਮ ਸਾਹਿਬ ਨੇ ਜੋ ਵੀ ਕੋਈ ਗੱਲ ਬੋਲੀ ਸੀ, ਮੈਨੂੰ ਲੱਗਦਾ ਹੀ ਨਹੀਂ ਉਹ ਪੂਰੀ। ਪਹਿਲੀ ਗੱਲ ਤਾਂ ਸਭ ਤੋਂ ਵੱਡੀ ਗੱਲ ਬਈ ਜੀ ਇੱਕ ਹੋਰ ਵੀ ਹੈ, ਜਦੋਂ ਦੇ ਸੀਐਮ ਸਾਹਿਬ ਇੱਥੋਂ ਮੁੱਖ ਮੰਤਰੀ ਬਣ ਕੇ ਗਏ ਨੇ, ਐਮਐਲਏ ਜਿੱਤੇ ਨੇ ਨਾ, ਉਹ ਦੁਬਾਰਾ ਉਹਨਾਂ ਨੇ ਕਦੇ ਬਾਜ਼ਾਰ ਦਾ ਦੌਰਾ ਵੀ ਨਹੀਂ ਕੀਤਾ, ਧੰਨਵਾਦੀ ਦੌਰਾ ਵੀ ਨਹੀਂ ਕੀਤਾ ਹੈਗਾ।
ਉਹ ਗੱਲ ਤਾਂ ਉੱਥੇ ਹੀ ਆ ਜਾਂਦੀ ਹੈ ਨਾ ਕਿ ਵੀ ਫਿਰ ਜਿੱਥੋਂ ਆਪਾਂ ਸ਼ੁਰੂ ਕਰੀ ਸੀ, ਧੂਰੀ ਦੇ ਅੰਦਰ ਕਾਂਗਰਸ ਦੇ ਅੰਦਰ ਇਹ ਹਾਲਾਤ ਨੇ ਕਿ ਟਿਕਟ ਤਾਂ ਇੱਕ ਹੈ, ਇੱਕ ਅਨਾਰ ਹੈ, ਕਈ ਜਾਣੇ ਬਿਮਾਰ ਨੇਗੇ, ਤੁਹਾਡਾ ਨਾਂ ਵੀ ਆਉਂਦਾ, ਤੁਸੀਂ ਵੀ ਜ਼ੋਰ ਅਜਮਾਇਸ਼ ਕਰ ਰਹੇ ਹੋ, ਇਸ ਤੋਂ ਇਲਾਵਾ ਇੱਕ ਦੋ ਨਾਂ ਹੋਰ ਨੇ, ਫਿਰ ਬਾਈ ਦਲਬੀਰ ਗੋਲਡੀ ਦੀ ਵੀ ਰੀ ਐਂਟਰੀ ਹੋਈ ਹੈ। ਇਹ ਕੀ ਲੱਗਦਾ ਕੀ ਹੈ ਤੁਹਾਨੂੰ ਕਿ ਕੀ ਮਾਹੌਲ ਬਣਨ ਵਾਲਾ ਕਾਂਗਰਸ ਦਾ?
ਬਾਈ ਜੀ ਗੱਲ ਦੇਖੋ, ਇਸ ਚੀਜ਼ ਲਈ ਤਾਂ ਆਪਾਂ ਨੂੰ ਇੰਤਜ਼ਾਰ ਕਰਨਾ ਪਊ ਦੋ ਹਜ਼ਾਰ ਸਤਾਈ ਤੱਕ, ਠੀਕ ਹੈ।
ਹੂੰ
ਮੈਂ ਖੁਦ ਕਹਾਂ ਕਿ ਹਾਂ ਜੀ ਮੇਰੀ ਤਾਂ ਸਤਾਈ ਦੀ ਟਿਕਟ ਵੀ ਪੱਕੀ ਹੈ, ਜਿਵੇਂ ਗੋਲਡੀ ਬਾਈ ਕਹਿੰਦਾ ਵੀ ਮੇਰੀ ਬੱਤੀ ਦੀ ਵੀ ਪੱਕੀ ਹੈ, ਉਹਦੇ ਨਾਲ ਗੱਲ ਨਹੀਂ ਬਣਨ ਲੱਗੀ, ਠੀਕ ਹੈ।
ਹੂੰ
ਹਾਂ ਗੱਲ ਇਹ ਹੈ ਵੀ ਆਪਾਂ ਟਿਕਟ ਲਈ ਕੀਤਾ ਕੀ ਹੈ ਲੋਕਾਂ ਨਾਲ।
ਹੂੰ
ਆਪਾਂ ਟਿਕਟ ਲੈਣੀ ਆ ਤਾਂ ਉਥੋਂ ਟਿਕਟ ਤੋਂ ਪਹਿਲਾਂ ਆਪਾਂ ਪਾਰਟੀ ਲਈ ਕਿੰਨਾ ਕੁ ਖੜੇ ਆ, ਕਿੰਨਾ ਕੁ ਆਪਣੇ ਲੋਕਾਂ ਨਾਲ ਖੜੇ ਆ, ਜਿਹਦੇ ਕਰਕੇ ਆਪਾਂ ਨੂੰ ਪਾਰਟੀ ਟਿਕਟ ਦੇ ਉੱਤੇ ਲੋਕ ਇਸ ਚੀਜ਼ ਦੀ ਮੰਗ ਕਰਨਗੇ ਕਿ ਹਾਂ ਟਿਕਟ ਇਹਨੂੰ ਦਿੱਤੀ ਜਾਵੇ, ਠੀਕ ਹੈ।
ਹੂੰ
ਇਹ ਤਾਂ ਜਿਹੜਾ ਬੰਦਾ ਬਾਈ ਇਸ ਕੰਮ ਕਰਕੇ ਮਿਹਨਤ ਕਰਕੇ ਲੋਕਾਂ ਨੂੰ ਦਿਖਾਊਗਾ ਕਿ ਮੈਂ ਤੁਹਾਡੇ ਲਈ ਕੰਮ ਕਰਦਾ, ਤੁਹਾਡੇ 'ਚ ਖੜ ਸਕਦਾ, ਮੈਂ ਤੁਹਾਡਾ ਸੱਚਾ ਸਿਪਾਹੀ ਆ, ਤੁਹਾਡੀ ਸੇਵਾ ਕਰ ਸਕਦਾ, ਬਾਈ ਜੀ ਉਹ ਟਿਕਟ ਲੈ ਜਾਊਗਾ।
ਮੈਂ ਜਿੰਨੀਆਂ ਕਿ ਇੰਟਰਵਿਊਆਂ ਸੁਣੀਆਂ ਨੇਗੀਆਂ, ਖਾਸ ਕਰਕੇ ਬਾਈ ਦਲਵੀਰ ਦੀਆਂ, ਉਹ ਹਰ ਇੱਕ ਇੰਟਰਵਿਊ 'ਚ ਕਹਿੰਦੇ ਆ ਕਿ ਮੇਰੀ ਟਿਕਟ ਪੱਕੀ ਆ। ਗੋਲਡੀ ਕਹਿੰਦਾ ਕਿ ਮੇਰੀ ਟਿਕਟ ਤਾਂ ਪੱਕੀ ਆ,
ਬਾਈ ਦੇਖੋ ਗੱਲ ਇਹ ਹੈ, ਦਲਵੀਰ ਨੂੰ ਇੱਕ ਗੱਲ ਮੈਂ ਵੀ ਪੁੱਛਣਾ ਚਾਹੁੰਦਾ ਕਿ ਬਾਈ ਜੇ ਤੇਰੀ ਟਿਕਟ ਪੱਕੀ ਆ ਕੋਈ ਸਬੂਤ ਦੇ ਦੇ ਯਾਰ, ਅਸੀਂ ਕਿਉਂ ਭੱਜੇ ਫਿਰਦੇ ਆ, ਠੀਕ ਹੈ। ਅਸੀਂ ਵੀ ਉਹ ਲੋਕਾਂ ਨੂੰ ਕਹਿ ਦਾਂਗੇ ਵੀ ਤੁਸੀਂ ਕਾਹਨੂੰ ਸਾਡੇ ਪਿੱਛੇ ਟਾਈਮ ਖਰਾਬ ਕਰ ਦਿਓ, ਦਲਵੀਰ ਕੋਲ ਚੱਲ ਜਾਓ, ਟਿਕਟ ਤਾਂ ਉਹਦੀ ਪੱਕੀ ਹੈ।
ਉਹਦੀ ਪੱਕੀ
ਕੋਈ ਸਬੂਤ ਤਾਂ ਦੇ ਦੇਣ ਯਾਰ। ਕਹਿਣ ਨਾਲ ਤਾਂ ਨਹੀਂ, ਕਹਿਣ ਨਾਲ ਤਾਂ ਮੈਂ ਵੀ ਕਿਹਾ ਵੀ ਅਠਾਈ ਸਤਾਈ ਚ ਵੀ ਪੱਕੀ ਆ, ਬੱਤੀ ਚ ਵੀ ਪੱਕੀ ਆ, ਫਿਰ ਮੰਨ ਲਓਗੇ ਬਾਈ ਜੀ?
ਬੱਤੀ 'ਚ
ਇਹ ਚੀਜ਼ ਨੂੰ ਕੌਣ ਐਕਸੈਪਟ ਕਰੂਗਾ, ਕੌਣ ਮੰਨੂਗਾ ਕਿ ਹਾਂ ਇਹ ਗੱਲ ਸੱਚ ਹੈ? ਕਹਿਣ ਨਾਲ ਕੁਝ ਨਹੀਂ ਹੁੰਦਾ ਬਾਈ ਜੀ। ਜਦੋਂ ਕਹਿੰਦੇ ਨੇ ਨਾ, ਤਾਂ ਵੈਸੇ ਇੱਕ ਗੱਲ ਹੈਗੀ ਵੀ ਚਿਹਰੇ ਤੇ ਦੇਖਿਆ ਕਰੋ, ਰੀਅਲਟੀ ਹੈਗੀ ਆ, ਨੈਚੁਰਲ ਹੈ ਉਹ ਗੱਲ, ਉਹ ਤੁਹਾਨੂੰ ਚਿਹਰੇ ਤੋਂ ਹੀ ਪਤਾ ਲੱਗ ਜਾਊਗਾ। ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ, ਲੋਕੀ ਬੜੇ ਸਮਝਦਾਰ ਨੇ ਬਾਈ, ਸਾਰਿਆਂ ਨੂੰ ਪਤਾ ਨੇ ਗੱਲਾਂ। ਆਪਾਂ ਕਿਹਨੂੰ ਬੇਵਕੂਫ ਬਣਾ ਰਹੇ ਹਾਂ ਯਾਰ?
ਤੁਸੀਂ
ਐਂਟਰੀ ਤਾਂ ਆਪਣੀ ਮਸਾਂ ਹੋਈ ਆ, ਦੱਸੋ ਕਿਹਨੂੰ ਨਹੀਂ ਪਤਾ ਤੂੰ ਪਹਿਲਾਂ ਕਿੰਨਾ ਰੌਲਾ ਪੈ ਚੁੱਕਿਆ, ਕੀ ਕੁਛ ਹੋਇਆ, ਤਾਂ ਫਿਰ ਐਂਟਰੀ ਵੀ ਨਾ ਸੌਖੀ ਹੋ ਜਾਂਦੀ।
ਨਹੀਂ, ਉਹ ਤਾਂ ਕਹਿੰਦੇ ਕਿ ਬਹੁਤ ਸੌਖੀ ਹੋ ਗਈ, ਬਸ ਜਿਵੇਂ ਆਮ ਗਏ ਸੀ ਵੈਸੇ ਉਵੇਂ ਵਾਪਸ ਆ ਗਏ।
ਬਾਈ ਜੀ ਤੁਹਾਡੇ ਮੀਡੀਏ ਦੇ ਥਰੂ ਇਹ ਲੋਕਾਂ 'ਚ ਗੱਲਾਂ ਨਿਕਲ ਕੇ ਆਈਆਂ ਨੇ ਕਿ ਦਿੱਲੀ ਗਏ ਸੀ, ਦਿੱਲੀ ਦੇ ਵਿੱਚ ਇਹਨਾਂ ਨੂੰ ਕੋਈ ਮਿਲਿਆ ਨਹੀਂ।
ਹੂੰ
ਉਸ ਤੋਂ ਪਹਿਲਾਂ ਇਹਨਾਂ ਨੇ ਕਿੰਨੀ ਵਾਰ ਟਰਾਈ ਕਰਿਆ, ਇਹ ਖਾਲੀ ਮੁੜ ਕੇ ਆਏ ਨੇ, ਇਹਨਾਂ ਨੂੰ ਕਿਸੇ ਨੇ ਟਾਈਮ ਨਹੀਂ ਦਿੱਤਾ, ਹਾਂ ਨਹੀਂ ਕਰੀ।
ਕਿੰਨੀ ਕੁ ਵਾਰ ਟਰਾਈ ਕਰਿਆ ਉਹ?
ਬਾਈ ਜੀ ਤੁਹਾਡੇ ਮੀਡੀਆ 'ਚ ਕਿੰਨੀ ਵਾਰ ਆ ਚੁੱਕਿਆ। ਔਰ ਖੁਦ ਮੀਡੀਆ ਤੋਂ ਇਲਾਵਾ ਬਾਈ ਮੈਂ ਇੱਕ ਗੱਲ ਹੋਰ ਕਹਿਣਾ, ਗੋਲਡੀ ਬਾਈ ਦਾ ਤੁਸੀਂ ਫੇਸਬੁੱਕ ਪੇਜ ਚੈੱਕ ਕਰਕੇ ਦੇਖ ਲਿਓ, ਜਿਹਦੇ ਵਿੱਚ ਦੋ ਤਿੰਨ ਡੇਟਾਂ ਦਾ ਗੋਲਡੀ ਬਾਈ ਨੇ ਦਿੱਤੀਆਂ ਸੀ ਵੀ ਆਉਣ ਵਾਲੇ ਪੰਦਰਾਂ ਦਿਨਾਂ 'ਚ ਮੈਂ ਕਾਂਗਰਸ ਜੁਆਇਨ ਕਰ ਰਿਹਾ, ਆਉਣ ਵਾਲੇ ਦਸ ਦਿਨਾਂ 'ਚ ਮੈਂ ਕਾਂਗਰਸ ਜੁਆਇਨ ਕਰ ਰਿਹਾ, ਪਰ ਉਹ ਚੀਜ਼ ਕਈ ਕਈ ਮਹੀਨੇ ਲੰਘ ਜਾਂਦੇ ਸੀਗੇ। ਤਾਂ ਜਦੋਂ ਜੁਆਇਨ ਹੋਈ ਆ, ਉਸ ਤੋਂ ਪਹਿਲਾਂ ਵੀ ਇੱਕ ਰੋਜ਼ਾਨਾ ਸਪੋਕਸਮੈਨ ਨੇ ਦਿੱਲੀ ਦੀ ਨਿਊਜ਼ ਪਾਈ ਸੀਗੀ।
ਹਾਂ, ਨਹੀਂ, ਇੱਕ ਇਹ ਵੀ ਗੱਲ ਹੈ ਨਾ, ਫਿਰ ਅੜਿੱਕਾ ਕੌਣ ਸੀਗਾ ਗੋਲਡੀ ਦੀ? ਗੋਲਡੀ ਦੀ ਰੀ ਐਂਟਰੀ ਦੇ ਵਿੱਚ ਅੜਿੱਕਾ ਕੌਣ ਸੀ? ਨਾ ਤਾਂ ਕਈ ਚੱਲਦੇ ਨੇਗੇ ਕਿ ਆਖਿਰਕਾਰ ਇਹ ਗੁੱਸਾ ਸੀ ਗੋਲਡੀ ਪ੍ਰਤੀ ਕਾਂਗਰਸ ਦਾ ਜਾਂ ਕਾਂਗਰਸ ਦੇ ਵਰਕਰਾਂ ਦਾ, ਜਾਂ ਕੋਈ ਵਿਸ਼ੇਸ਼ ਆਗੂ ਹੀ ਇਸ ਚ ਅੜਿੱਕਾ ਅੜਾ ਰਿਹਾ ਸੀਗਾ?
ਨਹੀਂ ਬਾਈ ਦੇਖੋ, ਇੱਕ ਤਾਂ ਸਭ ਤੋਂ ਵੱਡੀ ਗੱਲ, ਗੋਲਡੀ ਉਸ ਸਮੇਂ ਪਾਰਟੀ ਨੂੰ ਛੱਡ ਕੇ ਗਿਆ ਸੀਗਾ ਜਦੋਂ ਸਾਡੇ ਨੇਤਾ ਰਾਹੁਲ ਗਾਂਧੀ ਦੀ ਗੱਲ ਸੀਗੀ। ਸਭ ਤੋਂ ਵੱਡਾ ਡਿੱਕਾ ਤਾਂ ਇਹ ਚੀਜ਼ ਸੀਗੀ ਕਿ ਹਾਂ ਠੀਕ ਹੈ ਯਾਰ, ਆਪਾਂ ਜਿਸ ਲੀਡਰ ਨੂੰ ਆਪਾਂ ਨੇਤਾ ਮੰਨਦੇ ਹਾਂ, ਆਪਣਾ ਲੀਡਰ ਮੰਨਦੇ ਹਾਂ ਜਿਸ ਬੰਦੇ ਨੂੰ, ਉਹ ਉਸ ਦੇ ਟਾਈਮ ਹੀ ਆ ਕੇ ਭੱਜ ਗਏ ਆ। ਦੂਜਾ ਦੂਜਾ ਬਾਈ ਜੀ ਆਪਣੀ ਬੋਲੀ ਹੈ, ਫਿਰ ਆਪਾਂ ਕੀ ਕੁਛ ਬੋਲੇ ਹੋਏ ਆ, ਹੈਂ ਉਹ ਚੀਜ਼ਾਂ ਫਿਰ ਕਿਤੇ ਨਾ ਕਿਤੇ ਜਾ ਕੇ ਤਾਂ ਸਫਾਈ ਦੇਣੀ ਓ ਪੈਣੀ ਸੀ, ਕਿਤੇ ਹੌਲੀ ਟਾਈਮ ਲੱਗਦਾ ਬਾਈ ਫਿਰ ਉਹ ਚੀਜ਼ਾਂ ਨੂੰ ਕਲੀਅਰ ਕਰਨ ਨੂੰ।
ਹੂੰ
ਹੋਰ ਡਿੱਕਾ ਕੋਈ ਨਹੀਂ ਹੈਗਾ, ਡਿੱਕਾ ਤਾਂ ਬਾਈ ਜੀ ਆਪਣੀਆਂ ਗੱਲਾਂ ਨੇ, ਆਪਣੀ ਬੋਲੀ ਹੈ ਨਾ।
ਇੱਕ ਇਹ ਵੀ ਗੱਲ ਚੱਲੀ ਸੀ ਕਿ ਵੀ ਗੋਲਡੀ ਤੇ ਛੇ ਸਾਲ ਦੀ ਪਾਬੰਦੀ ਲੱਗੀ ਹੈ, ਹਾਲਾਂਕਿ ਗੋਲਡੀ ਨੇ ਉਹਨੂੰ ਹੱਸ ਕੇ ਟਾਲਣ ਦੀ ਕੋਸ਼ਿਸ਼ ਕੀਤੀ ਹੈ। ਕਿ ਵਾਕਈ ਇਦਾਂ ਹੈ ਕਿ ਕੁਝ ਕਾਂ, ਕਿਉਂਕਿ ਤੁਸੀਂ ਤਾਂ ਕਾਂਗਰਸ ਦੇ ਉਹਨਾਂ ਹਲਕਿਆਂ 'ਚ ਵਿਚਰਦੇ ਹੋ, ਕੀ ਹੋਇਆ ਕੀ ਆਖਰਕਾਰ?
ਬਾਈ ਉਹ ਉਹ ਨਾ ਮੈਨੂੰ ਕਿਸੇ ਨੇ ਉਹ ਕਲਿੱਪ ਭੇਜੀ ਸੀਗੀ, ਰੀਲ ਪਾਈ ਹੋਈ ਆ ਉਹਦੀ, ਪਰ ਉਹ ਇੱਕ ਗੱਲ ਦੇਖਿਓ ਤੁਸੀਂ, ਉਹ 'ਚ ਜਦੋਂ ਉਹ ਗੱਲ ਕਰ ਰਹੇ ਨੇ ਉਹਨਾਂ ਦਾ ਚਿਹਰਾ ਨੋਟ ਕਰਕੇ ਦੇਖਿਓ ਵੀ ਕਿਵੇਂ ਦਾ ਚਿਹਰਾ ਆਇਆ ਬੇਬੀ, ਉਹ ਨੈਚੁਰਲੀ ਆ।
ਹੂੰ ਹੂੰ ਹੂੰ
ਜਦੋਂ ਉਹ ਕਹਿ ਰਹੇ ਨੇ, ਉਹ ਮੈਂ ਵੀ ਸੁਣਿਆ ਵੀ ਜਿਹੜੇ ਸਾਡੇ ਵਿਰੋਧੀ ਨੇ ਆ ਇੱਕ ਦੋ ਹੋਰ ਤੁਰੇ ਫਿਰਦੇ ਨੇ, ਉਹ ਖੁਸ਼ ਹੋ ਜਾਣਗੇ।
ਹੂੰ
ਬਾਈ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਤੇਰੇ ਮੀਡੀਆ ਤੇ ਕਹਿਣੀ ਚਾਹੁੰਦਾ, ਸਵਾਦ ਬਾਈ ਉਹ ਕਾਹਦਾ ਸਵਾਦ ਹੈ ਜੇ ਗਰਾਊਂਡ ਇਕੱਲੇ ਇੱਕ ਪਲੇਅਰ ਨੂੰ ਮਿਲ ਜੇ ਯਾਰ।
ਹੂੰ
ਖੇਡਣ ਦਾ ਸਵਾਦ ਤਾਂ ਫੇਰ ਹੈ ਨਾ ਵੀ ਉੱਥੇ ਜਦੋਂ ਮੂਹਰੇ ਸਾਹਮਣੇ ਕੋਈ ਟੱਕਰ ਦਾ ਹੋਵੇ, ਠੀਕ ਹੈ, ਫਿਰ ਖੇਡਾਂਗੇ, ਸਵਾਦ ਆਊ। ਛੇ ਸਾਲ ਵਾਲੀ ਗੱਲ ਨਾ ਮੰਨ ਕੇ ਚੱਲੇ ਆ, ਨਾ ਦਿਮਾਗ 'ਚ ਇੱਕ ਦਿਨ ਵੀ ਲੈ ਕੇ ਆ, ਨਾ ਕਿਸੇ ਲੋਕਾਂ ਕੋਲੇ ਜਾ ਕੇ ਇਹ ਗੱਲ ਕਹੀ ਹੈ ਕਿ ਉਹ ਤਾਂ ਛੇ ਸਾਲ ਇਲੈਕਸ਼ਨ ਨਹੀਂ ਲੜ ਰਿਹਾ। ਠੀਕ ਹੈ, ਲੋਕਾਂ 'ਚ ਇੱਕ ਗੱਲ ਜ਼ਰੂਰ ਕਰਦੇ ਆ, ਅੱਜ ਵੀ ਕਹਿੰਦੇ ਆ, ਕਹਿੰਦੇ ਰਹਾਂਗੇ ਕਿ ਤੁਹਾਡੇ ਮਾੜੇ ਸਮੇਂ 'ਚ ਕੌਣ ਖੜਿਆ, ਠੀਕ ਹੈ, ਤੁਹਾਡਾ ਸਾਥ ਕਿਹਨੇ ਦਿੱਤਾ, ਪਿੱਠ ਕਿਹਨੇ ਦਿਖਾਈ ਹੈ, ਇੰਨਾ ਜ਼ਰੂਰ ਦੇਖ ਲਿਓ।
ਹੂੰ
ਆਹ ਕੋਈ ਮਤਲਬ ਹੀ ਨਹੀਂ ਹੈਗਾ ਛੇ ਸਾਲ ਵਾਲੀ ਗੱਲ ਦਿਮਾਗ 'ਚ ਹੈ ਨਹੀਂ ਬਾਈ, ਸੋਚੀ ਨਹੀਂ ਕਦੇ, ਨਹੀਂ ਮਤਲਬ ਹੈ।
ਇੱਕ ਤੁਸੀਂ ਤੁਹਾਡੀ ਰੀਲ ਬੜੀ ਵਾਇਰਲ ਹੋਈ, ਲੋਕਾਂ ਨੇ ਵੀ ਕਿਹਾ ਹਨਾ, ਇਹ ਕਮਿਟਮੈਂਟ ਹੈ ਵੀ ਤੁਸੀਂ ਕਿਹਾ ਕਿ ਹੁਣ ਮੰਜੇ ਤੇ ਬੈਠ ਕੇ ਥੋੜਾ ਪੈ ਕੇ ਸੋਚੀ ਜਾਣਾ ਵੀ ਉਹ ਗੱਲ ਬਣੀ ਨਹੀਂ, ਜੇ ਉਦੋਂ ਕਰ ਲੈਂਦੇ ਤਾਂ ਚੰਗਾ ਹੁੰਦਾ। ਕੀ ਹਰਦੀਪ ਦੀ ਉਹ ਕਮਿਟਮੈਂਟ ਅੱਜ ਵੀ ਬਰਕਰਾਰ ਹੈ, ਜਿਹੜੀ ਉਹ ਕਮਿਟਮੈਂਟ ਉਹਨਾਂ ਨੇ ਉਸ, ਹਾਲਾਂਕਿ ਉਹ ਲੋਕ ਆ ਲੋਕ ਕਈ ਵਾਰ ਰੀਲਾਂ 'ਚ ਲੈ ਜਾਂਦੇ ਆ, ਪਰ ਅੰਦਰੋਂ ਬੰਦੇ ਦੇ ਆਈ ਆਵਾਜ਼ ਹੁੰਦੀ ਹੈ ਕਈ ਵਾਰ।
ਅੱਛਾ, ਜਿਹੜੀ ਬਾਈ ਤੁਸੀਂ ਕਹਿੰਦੇ ਝੱਟ ਦੇਖਾਂਗੇ ਵੀ ਮੰਜੇ ਤੇ ਪੈ ਕੇ ਪਛਤਾਉਣ ਨਾਲ ਚੰਗਾ ਕਿ ਝੱਟ ਦੇਖਾਂਗੇ, ਬਿਲਕੁਲ ਦੇਖਾਂਗੇ ਬਾਈ, ਕਲੀਅਰ ਹੈ।
ਹਾਂ, ਝੱਟ ਦੇਖਣ ਵਾਲੇ, ਹਾਂ ਬਸ ਝੱਟ ਦੇ।
ਹਾਂ, ਪਰ ਇਹ ਇਹ ਗੱਲ ਮੈਂ ਮੀਡੀਆ ਤੇ ਕਹਿੰਦਾ, ਮੈਂ ਇਕੱਲਾ ਇਸ ਚੀਜ਼ ਲਈ, ਇਕੱਲਾ ਝੱਟ ਦੇਖਣ ਲਈ ਮੈਂ ਤਿਆਰ ਨਹੀਂ ਹੈਗਾ। ਦੇਖੂੰਗਾ, ਪਰ ਮੈਂ ਮੇਰੇ ਲੋਕਾਂ ਨੂੰ ਨਾਲ ਲੈ ਕੇ ਦੇਖੂੰਗਾ, ਉਹਨਾਂ ਨੂੰ ਛੱਡ ਕੇ ਨਹੀਂ ਜਾਂਦਾ, ਉਹਨਾਂ ਨੂੰ ਨਾਲ ਲੈ ਕੇ ਝੱਟ ਦੇਖੂੰ, ਦੇਖੂੰਗਾ ਜ਼ਰੂਰ।
ਹੂੰ ਇੱਕ ਕਈ ਵਾਰ ਇਹ ਵੀ ਹੁੰਦਾ ਨਾ ਹੁਣ, ਕਿਉਂਕਿ ਜਦੋਂ ਇੱਕ ਥਾਂ ਤੇ ਤਿੰਨ ਚਾਰ ਜਾਣੇ ਕੈਂਡੀਡੇਟ ਬਣ ਦੀ ਇੱਛਾ ਰੱਖਦੇ ਨੇਗੇ, ਜਿਵੇਂ ਧੂਰੀ ਹੋਈ ਹਲਕਾ ਕਹਿ ਲਈਏ ਆਪਾਂ, ਹਾਲਾਂਕਿ ਇਹ ਵੱਡੀ ਹੈਰਾਨੀ ਵਾਲੀ ਗੱਲ ਹੈ ਕਿ ਮੁੱਖ ਮੰਤਰੀ ਦੇ ਖਿਲਾਫ ਲੜਨ ਲਈ ਏਡੀ ਵੱਡੀ ਲਾਈਨ ਵਿਰੋਧੀ ਧਿਰ ਚੋਂ ਲੱਗੀ ਹੋਈ ਹੈ। ਬਾਅਦ ਚ ਨਿਰਾਸ਼ਤਾ ਜਿਹੀ ਆਉਂਦੀ ਹੈ ਵੀ ਚਲੋ ਯਾਰ ਇਹਨਾਂ ਨੇ ਨਹੀਂ ਦਿੱਤੀ, ਆਪਾਂ ਕਿਤੇ ਹੋਰ ਲੈ ਲੈਂਦੇ ਹਾਂ ਟਿਕਟ।
ਨਹੀਂ, ਐਵੇਂ ਦਾ ਕੁਛ ਨਹੀਂ ਹੈਗਾ ਬਾਈ। ਰਹੀ ਗੱਲ ਮੁੱਖ ਮੰਤਰੀ ਵਾਲੀ, ਦੇਖੋ ਜਦੋਂ ਤੁਸੀਂ ਲੜਾਈ ਲੜਦੇ ਹੋ ਨਾ, ਤਾਂ ਫਿਰ ਯਾਰ ਅੱਗੇ ਪਲੇਅਰ ਨਾ ਦੇਖੋ ਵੀ ਉਹ ਤਕੜਾ ਜਾਂ ਮਾੜਾ ਹੈ, ਫਿਰ ਲੜਾਈ ਉਹਦੇ ਨਾਲ ਇਹ ਲੜੋ ਵੀ ਇਹ ਆਖਰੀ ਹੈ, ਆਖਰੀ ਤੱਕ ਲੜਾਂਗੇ ਬਾਈ।
ਹੂੰ
ਔਰ ਦੇਖ, ਉਹ ਹੁੰਦਾ ਨਹੀਂ ਵੀ ਜਦੋਂ ਜੇ ਕੱਲ੍ਹ ਨੂੰ ਗੱਲ ਕੀ ਹੁੰਦੀ ਆ ਵੀ ਜੇ ਮਾੜੇ ਪਲੇਅਰ ਨਾਲ ਲੜਾਈ ਹੋ ਜੇ, ਅਗਲਾ ਕਹਿੰਦਾ ਯਾਰ ਇਹ ਤਾਂ ਬੰਦਾ ਮਾੜਾ ਸੀ, ਤੇ ਤਕੜੇ ਨਾਲ ਸਵਾਦ ਤਾਂ ਆਊਗਾ।
ਮਾੜਾ ਜੀ।
ਔਰ ਰਹੀ ਗੱਲ ਤਕੜੇ ਮਾੜੇ ਵਾਲੀ ਗੱਲ, ਉਹ ਵੱਡੇ ਬਾਦਲ ਸਾਹਿਬ ਵੀ ਹਾਰੇ ਸੀ, ਛੋਟੇ ਵੀ ਹਾਰੇ ਸੀ, ਕੈਪਟਨ ਅਮਰਿੰਦਰ ਜੀ ਵੀ ਹਾਰੇ ਸੀ, ਐਡੇ ਐਡੇ ਥੰਮਾਂ ਨੂੰ ਮਾਰੀ ਲੋਕਾਂ ਨੇ ਪਲਟੀ ਦੇ ਕੇ, ਤਾਂ ਯਾਰ ਲੋਕਾਂ ਮੂਹਰੇ ਕੌਣ ਹੈ ਹੈਂ
ਹੂੰ ਗੋਲਡੀ ਨਾਲ ਤੁਹਾਡੇ ਬੜੇ ਚੰਗੇ ਸਬੰਧ ਸੀਗੇ, ਵੈਸੇ ਲੋਕ ਦਰਸ਼ਕ ਵੀ ਕਹਿਣਗੇ ਵੀ ਗੋਲਡੀ ਗੋਲਡੀ ਕਰੀ ਜਾਂਦੇ ਆ, ਪਰ ਇੱਕ ਸਵਾਲ ਹੈ ਕਿ ਕਿਉਂਕਿ ਉਹਨਾਂ ਦੀ ਰੀ ਐਂਟਰੀ ਹੋਈ ਹੈ, ਤੁਹਾਡੇ ਬੜੇ ਚੰਗੇ ਸਬੰਧ ਸੀ, ਤੁਸੀਂ ਉਹਨਾਂ ਦੀ ਟੀਮ ਦਾ ਇੱਕ ਹਿੱਸੇ ਵਜੋਂ ਵਿਚਰਦੇ ਸੀਗੇ, ਕੀ ਦੁਬਾਰਾ ਗੱਲਬਾਤ ਜਦੋਂ ਰੀ ਐਂਟਰੀ ਹੋਈ ਕਿਤੇ ਫੋਨ ਆਇਆ ਹੋਵੇ ਜਾਂ ਸੁਨਾਇਆ ਘੱਲਿਆ ਹੋਵੇ ਵੀ ਬਾਈ ਮਿਲ ਕੇ ਜਾਓ ਯਾਰ ਬੈਠਦੇ ਆ ਦੁਬਾਰਾ?
ਬਾਈ। ਦੇਖੋ, ਚੰਗੇ ਸੰਬੰਧ ਸੀਗੇ ਬਿਲਕੁਲ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਸਭ ਤੋਂ ਵੱਡੀ ਗੱਲ ਤਾਂ ਦੁੱਖ ਇਹ ਆ ਕਿ ਸਾਨੂੰ ਜੇ ਅਸੀਂ ਚੰਗੇ ਸੰਬੰਧ ਮੰਨਦੇ ਸੀਗੇ ਤਾਂ ਅੱਗੇ ਵਾਲੇ ਬੰਦੇ ਨੂੰ ਵੀ ਮੰਨਣੇ ਚਾਹੀਦੇ ਸੀ। ਉਹ ਚੰਗੇ ਸੰਬੰਧ ਸਾਡੇ ਨਾਲ ਨਹੀਂ ਮੰਨੇ, ਤਾਂ ਹੀ ਤਾਂ ਬਈ ਉਹਨੇ ਸਾਡੇ ਨਾਲ ਸਲਾਹ ਕਰਨੀ ਠੀਕ ਨਹੀਂ ਸਮਝੀ ਹੈਗੀ।
ਗੋਲਡੀ ਨੇ ਮੰਨੇ ਨਹੀਂ?
ਉਹਨੇ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਯਾਰ ਜਿਹੜੇ ਬੰਦੇ ਮੇਰੇ ਪਿੱਛੇ ਲੋਕਾਂ ਨਾਲ ਲੜਦੇ ਝਗੜਦੇ ਸਫਾਈਆਂ ਦਿੰਦੇ ਫਿਰਦੇ ਨੇ, ਇਹਨਾਂ ਤੇ ਕੀ ਬੀਤੂਗੀ।
ਹੂੰ
ਉਹ ਸਮੇਂ ਮੇਰੇ ਨਾਲ ਖੜੇ ਨੇ ਜਦੋਂ ਮੁੱਖ ਮੰਤਰੀ ਦੇ ਆਉਣ ਨਾਲ ਬਾਈ ਜੀ ਬਹੁਤ ਲੋਕ ਭੱਜ ਗਏ ਸੀਗੇ, ਮੂਹਰੇ ਸਾਹਮਣੇ ਸੀਐਮ ਸੀਗਾ, ਠੀਕ ਹੈ, ਅਸੀਂ ਉਦੋਂ ਵੀ ਅੜੇ ਖੜੇ ਰਹੇ ਹਾਂ, ਜੋ ਕਹਿੰਦਾ ਸੀ ਕਰਦੇ ਸੀਗੇ।
ਹੂੰ ਗੋਲਡੀ ਦੇ ਨਾਲ।
ਫਿਰ ਯਾਰ ਦੁੱਖ ਕਿਉਂ ਨਾ ਹੋਵੇ? ਕਿਉਂ ਸਾਡੀ ਸਾਡੀ ਮੈਂ ਪਹਿਲੀ ਇੱਕ ਵੀਡੀਓ ਚ ਕਿਹਾ, ਸਾਡੀ ਬਲੀ ਕਿਉਂ ਦਿੱਤੀ ਗਈ ਹੈ? ਅਸੀਂ ਨੇ ਕੀ ਗੁਨਾਹ ਕਰਤਾ, ਲੋਕਾਂ ਨੇ ਕੀ ਗੁਨਾਹ ਕਰਤਾ ਬਾਈ ਤੁਹਾਡਾ ਸਾਥ ਦੇ ਕੇ?
ਹੂੰ
ਆਖਰ ਨੂੰ ਵੋਟ ਪਈ ਹੈ ਨਾ, ਜਿੰਨੀ ਪਈ ਹੈ ਓਨੇ ਲੋਕ ਤਾਂ ਆਪਣੇ ਨਾਲ ਖੜੇ ਨੇ, ਜੋ ਵੀ ਹੈ ਜੀ ਉਹ ਤਾਂ ਆਪਣੇ ਨਾਲ ਖੜੇ ਨੇ, ਫਿਰ ਉਹਨਾਂ ਦਾ ਕੀ ਕਸੂਰ ਸੀ?
ਪੱਚੀ ਹਜ਼ਾਰ ਦੇ ਲਗਭਗ। ਹੂੰ
ਪੱਚੀ ਹਜ਼ਾਰ ਨੂੰ ਨਹੀਂ ਆਪਾਂ ਸੱਦ ਸਕਦੇ, ਨਹੀਂ ਆਪਾਂ ਕਲੀਅਰ ਕਰ ਸਕਦੇ ਵੀ ਇਹ ਪੱਚੀ ਹਜ਼ਾਰ ਕੌਣ ਲੋਕ ਨੇ, ਤਾਂ ਬਾਈ ਕੁਛ ਤਾਂ ਹਲਕੇ ਦੇ ਵਿੱਚੋਂ ਵੀਹ ਪੰਜਾਹ ਸੌ ਬੰਦੇ ਤਾਂ ਇਹੋ ਜਿਹੇ ਤੁਹਾਡੇ ਹੋਣਗੇ ਜਿਨ੍ਹਾਂ ਦੇ ਚਿਹਰਿਆਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਜਿਹੜੇ ਤੁਹਾਡੇ ਲਈ ਮਿਹਨਤ ਕਰਦੇ ਨੇ, ਉਹਨਾਂ ਨਾਲ ਸਲਾਹ ਕਰ ਲੈਂਦੇ, ਸਾਡੇ ਨਾਲ ਨਾ ਕਰਦੇ।
ਹੂੰ
ਉਹ ਸਾਨੂੰ ਦੱਸ ਦਿੰਦੇ ਕਿ ਬਾਈ ਦੁੱਖ ਤਕਲੀਫ ਸੀਗੀ ਵੀ ਸਾਡੇ ਨਾਲ ਕਲੀਅਰ ਕਰੀਏ। ਤਾਂ ਹੁਣ ਜਿਹੜੀ ਗੱਲ ਤੁਸੀਂ ਕਰਦੇ ਹੋ ਬਾਈ ਫੋਨ ਵਾਲੀ, ਜੇ ਮੰਨ ਲਓ ਇੱਕ ਤੁਹਾਡੇ ਵਾਲੀ ਉਹ ਗੱਲ, ਚਲੋ ਜੇ ਅੱਜ ਫੋਨ ਆ ਜਾਂਦਾ ਮੈਂ ਗੱਲ ਕਰ ਲੈਣਾ, ਮੈਂ ਜਾ ਕੇ ਗੋਲਡੀ ਨਾਲ ਗੱਲ ਕਰਕੇ ਉਹਦੇ ਨਾਲ ਹੋ ਜਾਂਦਾ, ਤਾਂ ਉਹ ਲੋਕਾਂ ਦਾ ਕੀ ਕਸੂਰ ਆ ਬਾਈ ਜਿਹੜੇ ਮੇਰੇ ਪਿੱਛੇ ਤੁਰੇ ਤੇ?
ਹੂੰ
ਬਲਕਿ ਲੋਕਾਂ ਨੇ ਮੈਨੂੰ ਇਸ ਲਾਈਨ 'ਚ ਤੁਰਨ ਤੋਂ ਪਹਿਲਾਂ ਇਹ ਸਵਾਲ ਕੀਤਾ ਸੀਗਾ ਕਿ ਤੂੰ ਤਾਂ ਨਹੀਂ ਬਦਲ ਜਾਏਗਾ, ਤੂੰ ਤਾਂ ਨਹੀਂ ਗੋਲਡੀ ਵਾਂਗੂ ਸਾਨੂੰ ਪਿੱਠ ਦਿਖਾ ਜਾਏਗਾ, ਵੀ ਤੁਰੀ ਤਾਂ ਜੇ ਪਿੱਛੇ ਨਹੀਂ ਹਟੇਗਾ।
ਹੂੰ
ਫਿਰ ਯਾਰ ਹੁਣ ਉਹਦੇ ਤੇ ਮੇਰੇ 'ਚ ਫਰਕ ਕੀ ਰਹਿ ਜਾਊਗਾ? ਨਹੀਂ, ਮਤਲਬ ਨਹੀਂ ਬਾਈ, ਹੁਣ ਹੁਣ ਤਾਂ ਇਕੱਠੇ ਹੋਣ ਵਾਲੀਆਂ ਗੱਲਾਂ ਦੂਰ ਲੰਘ ਗਈਆਂ ਵੀਰੇ, ਬਹੁਤ।
ਨਹੀਂ, ਬਾਈ ਚਾਂਸ ਕਈ ਵਾਰ ਬੰਦੇ ਦਾ ਫੋਨ ਫਾਨ ਆ ਜਾਂਦਾ ਯਾਰ, ਬੈਠਦੇ ਆ, ਕਿਉਂਕਿ ਸਿਆਸਤ ਦੇ ਅੰਦਰ ਸਿਆਸਤਦਾਨਾਂ ਬਾਰੇ ਗੱਲ ਕਹੀ ਜਾਂਦੀ ਹੈ ਕਿ ਪਤਾ ਨਹੀਂ ਲੱਗਦਾ।
<laughs> ਚਲੋ ਇੱਕ ਨਹੀਂ, ਦੇਖ ਵੀਰੇ, ਦੇਖੋ ਵਾਹਿਗੁਰੂ ਤੋਂ ਡਰ ਕੇ ਕਹਿਣਾ ਵੀਰੇ, ਹਜੇ ਸਿਆਸਤਦਾਨ ਹੈ ਨਹੀਂਗੇ। ਮੈਨੂੰ ਬਹੁਤ ਬੰਦੇ ਬਹੁਤ ਚੀਜ਼ਾਂ ਕਹਿ ਦਿੰਦੇ ਨੇ ਕਿ ਬਾਈ ਜਿਹੜੀ ਤੂੰ ਗੱਲ ਹੈਗੀ ਮੂੰਹ ਤੇ ਕਹਿ ਜੇ ਦਿੰਦਾ। ਇਹ ਵੀ ਗੱਲ ਸੱਚਾਈ ਹੈ ਕਿ ਬਾਈ ਅਸੀਂ ਰਾਜਨੀਤੀ ਵਾਲੇ, ਮੈਨੂੰ ਕੋਈ ਕਹਿੰਦੇ ਨੇ ਬਾਈ ਤੂੰ ਰਾਜਨੀਤੀ ਵਾਲਾ ਬੰਦਾ ਨਹੀਂ, ਵਕਤ ਬਣਾਉਂਦਾ, ਵਕਤ ਸਿਖਾਉਂਦਾ ਇਹ ਚੀਜ਼ਾਂ, ਠੀਕ ਹੈ। ਇਹ ਤੁਸੀਂ ਕਿਹਾ ਵੀ ਰਾਜਨੀਤੀ, ਰਾਜਨੀਤੀ ਵਾਲੇ ਤਾਂ ਫਿਰ ਅਸੀਂ ਬਣੇ ਨਹੀਂ ਨਾ, ਹਜੇ ਤਾਂ ਲੋਕਾਂ ਦੇ ਸੇਵਾ ਕਰਨ ਵਾਲੇ ਸੇਵਕ ਆ।
ਇਹ ਵੀ ਚਰਚਾ ਹੈ ਕਿ ਜਿਹੜੇ ਗੋਲਡੀ ਦੇ ਐਂਟੀ ਬੰਦੇ ਜਿੰਨੇ ਕੁ ਵੀ ਘੁੰਮ ਫਿਰ ਰਹੇ ਨੇਗੇ ਧੂਰੀ ਦੇ ਅੰਦਰ, ਕਾਂਗਰਸ ਦੇ ਪੋਲੀਟੀਕਲ ਹਲਕਿਆਂ ਦੇ, ਖਾਸ ਕਰਕੇ ਕਾਂਗਰਸ ਦੇ, ਕਿ ਇਹਨਾਂ ਨੂੰ ਕਿਸੇ ਨਾ ਕਿਸੇ ਦਾ ਥਾਪੜ ਆਇਆ ਵੀ ਇਹ ਐ ਨਹੀਂ ਫਿਰਦੇ ਹੈਗੇ ਇਹ ਸਾਰੇ ਜਣੇ।
ਨਹੀਂ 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 ਬਾਈ ਜੀ, ਥਾਪੜਾ ਤਾਂ ਦੇਖੋ ਗੱਲ ਹੁੰਦੀ ਆ, ਸਭ ਤੋਂ ਵੱਡਾ ਥਾਪੜਾ ਤਾਂ ਹੁੰਦਾ ਵਾਹਿਗੁਰੂ ਦਾ।
ਹੂੰ
ਦੂਜਾ ਇਹ ਚੀਜ਼ ਹਰ ਇੱਕ ਲੀਡਰ ਨੂੰ ਪਤਾ ਹੁੰਦੀ ਹੈ, ਹਰ ਇੱਕ ਲੀਡਰ ਬਹੁਤ ਸਿਆਣੇ ਨੇ, ਸਾਡੇ ਸੀਨੀਅਰ ਲੀਡਰ ਨੇ, ਉਹਨਾਂ ਦੇ ਤਜਰਬੇ ਬਹੁਤ ਵੱਡੇ ਨੇ ਕਿ ਯਾਰ ਉਹ ਵੀ ਦੇਖ ਲੈਂਦੇ ਨੇ ਵੀ ਸਾਡੇ ਪਿੱਛੇ ਕਿਹੜਾ ਬੰਦਾ ਕਿੰਨੀ ਮਿਹਨਤ ਕਰ ਰਿਹਾ, ਸਾਡੀ ਪਾਰਟੀ ਨਾਲ ਕੌਣ ਖੜਿਆ।
ਹੂੰ
ਇਹ ਤਾਂ ਤੁਸੀਂ ਕਦੇ ਵੀ ਬਾਈ ਕੋਈ ਚੀਜ਼ ਮਿਲਾ ਕੇ ਦੇਖ ਲਓ, ਇੱਕ ਕੋਈ ਵੀ ਘਰ ਦੇ ਵਿੱਚ ਆਪਾਂ ਦੋ ਪੁੱਤ ਹੁੰਦੇ ਆ, ਇੱਕ ਘਰੇ ਵਿਹਲਾ ਪਿਆ ਰਹਿੰਦਾ, ਇੱਕ ਪੁੱਤ ਖੇਤੀ ਕਰਦਾ ਹੁੰਦਾ, ਤਾਂ ਖੇਤੀ ਕਰਨ ਵਾਲੇ ਨੂੰ ਮਾਂ ਤਵੱਜੋ ਵੱਧ ਦਿੰਦੀ ਹੁੰਦੀ ਹੈ, ਠੀਕ ਹੈ।
ਹੂੰ ਹੂੰ
ਫਿਰ ਇਹ ਤਾਂ ਪਾਰਟੀ ਵੀ ਉਹੀ ਚੀਜ਼ ਸੋਚੂ, ਉਹਨਾਂ ਨੂੰ ਪਤਾ ਸਾਡੇ ਲਈ ਸਾਡਾ ਪੁੱਤ ਕਿਹੜਾ ਮਿਹਨਤ ਕਰ ਰਿਹਾ ਹੈ। ਥਾਪੜਾ ਤਾਂ ਹੁਣ ਲੀਡਰ ਦੇਖੋ ਤੁਸੀਂ ਕੰਮ ਕਰ ਲਓ ਬਾਈ, ਕੋਈ ਵੀ ਬੰਦਾ ਕੰਮ ਕਰਦਾ ਉਹਨੂੰ ਪਾਰਟੀ ਤਾਂ ਇਹ ਗੱਲ ਕਹਿੰਦੀ ਆ ਵੀ ਤਕੜਾ ਹੋ ਕੇ ਕੰਮ ਕਰ ਬਈ।
ਹੂੰ ਹੂੰ
ਹੂੰ ਯਾ
ਗੱਲ ਇਹ ਵੀ ਹੈ ਕਿ ਜਿੰਨੀ ਵੀ ਟਿਕਟ ਨੂੰ ਲੈ ਕੇ ਤਾਂ ਮਾਰਾਮਾਰੀ ਚਲੋ ਹਰ ਹਲਕੇ 'ਚ ਹੀ ਹੁੰਦੀ ਹੈ, ਕਾਂਗਰਸ ਦੇ ਅੰਦਰ ਜ਼ਿਆਦਾ ਕਿ ਵੀ ਲੋਕਾਂ ਨੂੰ ਐ ਲੱਗਦਾ ਵੀ ਕਾਂਗਰਸੀ ਇਹ ਵੀ ਵਹਿਮ ਪਾਲੀ ਬੈਠੇ ਆ, ਜਾਂ ਵਹਿਮ ਬਣ ਵੀ ਜਾਂਦਾ ਕਿ ਜਿਵੇਂ ਦੇ ਹਾਲਾਤ ਬਣ ਜਾਂਦੇ ਆ ਸਿਆਸਤ ਦੇ ਅੰਦਰ ਵੀ ਸਰਕਾਰ ਤਾਂ ਆਉਣੀ ਆਉਣੀ ਹੈ, ਕਿਤੇ ਇਸੇ ਚੱਕਰ 'ਚ ਤਾਂ ਨਹੀਂ ਸਾਰੇ ਲੱਗੇ ਹੋਏ ਵੀ ਬਸ ਸਰਕਾਰ ਆਉਣੀ ਹੈ, ਸ਼ਾਇਦ ਇਸੇ ਚੱਕਰ 'ਚ ਜਿੱਤ ਜੁੱਤ ਜਾਈਏ।
ਜੀ। ਨਹੀਂ ਬਾਈ, ਸਰਕਾਰ ਆਉਣ ਤੋਂ ਪਹਿਲਾਂ ਫਿਰ ਟਿਕਟਾਂ ਕਿਹੜਾ ਊਈਂ ਸੱਟਦੇ ਫਿਰਦੇ ਨੇ, ਟਿਕਟਾਂ ਵੀ ਤਾਂ ਬੰਦਾ ਦੇਖ ਕੇ, ਸਰਕਾਰ ਵੀ ਤਾਂ ਤਾਂ ਹੀ ਆਊਗੀ ਨਾ ਜੇ ਟਿਕਟਾਂ ਦੀ ਵੰਡ ਸਹੀ ਆਊਗੀ।
ਹੂੰ
ਔਰ ਰਹੀ ਗੱਲ ਜਿਹੜੀ ਸਰਕਾਰ ਲੋਕਾਂ ਨੇ ਚੁਣੀ ਸੀਗੀ, ਉਹ ਕਿੰਨੀਆਂ ਉਮੀਦਾਂ ਆਸਾਂ ਨਾਲ ਚੁਣੀ ਤੀ ਬਦਲਾਅ ਵਾਲੀ ਸਰਕਾਰ, ਉਹਨਾਂ ਨੇ ਲੋਕਾਂ ਨਾਲ ਕੀ ਕੀਤਾ?
ਹੂੰ
ਤਾਂ ਇਸੇ ਕਰਕੇ ਲੋਕਾਂ ਨੂੰ ਪਤਾ ਵੀ ਜੇ ਸਾਡਾ ਕੁਝ ਕਰ ਸਕਦੀ ਹੈ ਤਾਂ ਕਾਂਗਰਸ ਪਾਰਟੀ ਹੀ ਕਰ ਸਕਦੀ ਹੈ। ਨਾਲੇ ਉਸ ਟਾਈਮ ਕਾਂਗਰਸ ਪਾਰਟੀ ਦੇ ਲੀਡਰ ਹੋਰ ਸੀਗੇ, ਜਿਹੜੇ ਆਪਾਂ ਕਹਿ ਦਈਏ ਨਾ ਵੀ ਫਰੰਟ ਤੇ ਸੀਗੇ, ਉਹ ਹੋਰ ਸੀਗੇ, ਉਹ ਸਾਈਡ ਤੇ ਹੋ ਗਏ ਬਾਈ ਜੀ।
ਹੂੰ ਹੂੰ
ਹੁਣ ਹਰ ਇੱਕ ਨੂੰ ਪਤਾ ਵੀ ਕਾਂਗਰਸ ਪਾਰਟੀ 'ਚ ਚੰਗੇ ਲੀਡਰ ਨੇ, ਤਾਂ ਇੱਕ ਕਾਂਗਰਸ ਪਾਰਟੀ ਹੀ ਹੈ ਜਿਹੜੀ ਲੋਕਾਂ ਦੀ ਗੱਲ ਸੁਣ ਸਕਦੀ ਹੈ ਤੇ ਲੋਕਾਂ ਦੇ ਕੰਮ ਮਸਲੇ ਹੱਲ ਕਰ ਸਕਦੀ ਹੈ।
ਇੱਕ ਇਹ ਵੀ ਗੱਲ ਚੱਲਦੀ ਹੈ ਖਾਸ ਕਰਕੇ ਸੰਗਰੂਰ ਦੇ ਅੰਦਰ ਕਿ ਵੀ ਧੂਰੀ ਦੇ ਵਿੱਚ ਜਿੰਨੀ ਮਾਰਾ ਮਾਰੀ ਹੈ, ਕਹਿੰਦੇ ਨੇ ਬਿੱਲੀਆਂ ਦੀ ਲੜਾਈ 'ਚ ਟਿਕਟ ਕੋਈ ਹੋਰ ਹੀ ਲੈ ਜਾਂਦਾ ਹੈ ਕਈ ਵਾਰ।
<laughs> ਚਲੋ ਫਿਰ ਇੱਕ ਗੱਲ ਇਹ ਵੀ ਹੈ, ਜੇ ਤੁਸੀਂ ਕਹਿੰਦੇ ਹੋ ਤਾਂ ਬਿੱਲੀਆਂ ਦੀ ਲੜਾਈ 'ਚ ਜਿਹੜਾ ਟਿਕਟ ਹੋਰ ਲੈ ਜੂ, ਫਿਰ ਬਿੱਲੀਆਂ ਨੂੰ ਇਕੱਠੀਆਂ ਕਿਵੇਂ ਕਰੂਗਾ?
ਹੈਂ? ਹੂੰ।
ਬਿੱਲੀਆਂ ਵੀ ਦੇਖ ਲਓ ਵੀ ਪਰਚਿੱਟੀਆਂ ਤਾਂ ਨਹੀਂ ਹੈਗੀਆਂ ਹੈ।
ਬਾਗੜ ਬਿੱਲੇ ਤਾਂ ਨਹੀਂ।
ਹਾਂ, ਇਹ ਵੀ ਦੇਖ ਲਓ ਫਿਰ ਬਾਈ ਵੀ ਗਾਹਾਂ ਮੂਹਰੇ ਕੌਣ ਨੇ।
ਹੂੰ।
ਉਹ ਗੱਲਾਂ ਬਾਈ ਚਲੋ ਆਪਾਂ ਆਪਦੇ ਮੂੰਹੋਂ ਕਾਹਨੂੰ ਐਡੀਆਂ ਗੱਲਾਂ ਕਰੀਏ, ਤਾਂ ਹੁਣ ਜਿਵੇਂ ਜਿਵੇਂ ਵਕਤ ਲੰਘੀ ਜਾਂਦਾ, ਜਿਵੇਂ ਜਿਵੇਂ ਜਾਈ ਜਾਂਦੇ ਆ ਬਾਈ, ਉਹ ਚੀਜ਼ਾਂ ਕਲੀਅਰ ਹੋਈ ਜਾਂਦੀਆਂ ਨੇ। ਨਹੀਂ ਹਜੇ ਤੱਕ ਖੈਰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਇਹ ਤਾਂ ਹੋ ਗਈ ਆਪਣੀ ਮਜ਼ਾਕ ਵਾਲੀ ਗੱਲ। ਨਹੀਂ ਕਦੇ ਕੋਈ ਇਹੋ ਜਿਹੀ ਗੱਲ ਸੁਣੀ ਨਹੀਂ ਬਾਈ
ਦੇਖੋ ਟਿਕਟ ਦੀ ਗੱਲ ਤਾਂ ਟਿਕਟਾਂ ਆਉਣੀਆਂ ਨੇ ਜਾਣੀਆਂ ਨੇ, ਚਲੋ ਬੰਦਾ ਇਸ ਰਾਹ 'ਚ ਪੈ ਜਾਂਦਾ, ਟਿਕਟਾਂ ਟੁਕਟਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇਗੀਆਂ।
ਜੀ।
ਗੱਲ ਇਹ ਹੁੰਦੀ ਹੈ ਕਿ ਬੰਦੇ ਦਾ ਵਿਜ਼ਨ ਵੀ ਹੁੰਦਾ ਯਾਰ, ਮੈਂ ਜੇ ਕੁਝ ਬਣ ਜਾ ਮੇਰਾ। ਦੇਖੋ ਹੁਣ ਹਰ ਕੋਈ ਹੁੰਦਾ, ਮੁੱਖ ਮੰਤਰੀ ਵੀ ਵਾਅਦੇ ਕਰਕੇ ਗਏ ਸੀ ਇੱਥੇ, ਹਨਾ? ਤੁਹਾਡਾ ਵੀ ਕੋਈ ਹੋਊਗਾ ਕਿ ਯਾਰ ਵੀ ਆਹ ਪੰਜ ਸੱਤ ਕੰਮ ਨੇ ਯਾਰ ਜਿਹੜੇ ਵੀ ਮੈਂ ਕਰਾਉਣੇ ਚਾਹੁੰਦਾ ਯਾਰ, ਮੇਰਾ ਜੇ ਮੈਂ ਪਿੰਡ 'ਚ ਸਰਪੰਚ ਬਣਿਆ ਸੀ ਤਾਂ ਆਹ ਕਰ ਲਿਆ ਸੀਗਾ, ਹੁਣ ਮੇਰੇ ਹਲਕੇ ਵਾਸਤੇ ਚਾਰ ਪੰਜ ਕੰਮ ਨੇ। ਕਿਉਂਕਿ ਹਰ ਬੰਦੇ ਦਾ ਇੱਕ ਵਿਜ਼ਨ ਤਾਂ ਹੁੰਦਾ ਵੀ ਇੱਕ ਆਈਡੀਆ, ਇੱਕ ਨਜ਼ਰੀਆ ਵੀ ਮੈਂ ਯਾਰ ਇੱਥੇ ਤੱਕ ਤਾਂ ਕਰਨਾ ਹੈ, ਇੰਨਾ ਕੁ ਤਾਂ ਮੈਂ ਆਪਣੇ ਲੋਕਾਂ ਦਾ ਕਰਨ ਦੀ ਕੋਸ਼ਿਸ਼ ਕਰਨੀ ਹੈ, ਕੋਈ ਪੰਜ ਸੱਤ ਕੰਮ ਮਿੱਥੇ ਹੋਣ।
ਬਾਈ ਜੀ ਤੁਸੀਂ ਇਹ ਚੀਜ਼ ਮੰਨ ਸਕਦੇ ਹੋ ਵੀ ਜਿਹੜਾ ਬੰਦਾ ਅੱਜ ਵਿਜ਼ਨ ਮੰਨ ਕੇ ਚੱਲਦਾ ਹੈ ਵੀ ਉਹ ਕੰਮ ਕਰ ਦਿੰਦਾ, ਫਿਰ ਸੀ ਐਮ ਸਾਹਿਬ ਨੇ ਜਿਹੜਾ ਵਿਜ਼ਨ ਮੰਨਿਆ ਸੀ ਉਹ ਕਰਤਾ।
ਹੂੰ
ਗੱਲ ਇਹ ਹੈ ਵੀ ਜਦੋਂ ਹੁਣ ਮੈਂ ਸਰਪੰਚ ਸੀ ਬਾਈ, ਬਹੁਤ ਚੀਜ਼ਾਂ ਮੈਂ ਇਹੋ ਜਿਹੀਆਂ ਕਰਨੀਆਂ ਚਾਹੁੰਦਾ ਹੁੰਦਾ ਸੀ ਪਰ ਉਹ ਹੋ ਨਹੀਂ ਸਕੀਆਂ, ਮੈਨੂੰ ਹੋਰ ਤਰੀਕੇ ਨਾਲ ਹੋਰ ਕੰਮ ਕਰਨੇ ਪਏ।
ਹੂੰ ਹੂੰ
ਅੱਜ ਦੇਖੋ ਕੰਮ ਕਰਨ ਵਾਲੇ ਨੇ ਤਾਂ ਕੰਮ ਕਰਨਾ ਹੁੰਦਾ, ਉਹ ਕਿਸ ਤਰੀਕੇ ਨਾਲ ਉਸ ਮੌਕੇ ਤੇ ਕਿਵੇਂ ਦਾ ਕੰਮ ਕਰਦਾ, ਉਹ ਕਰਕੇ ਲੋਕਾਂ ਨੂੰ ਕਿਵੇਂ ਸੈਟਿਸਫੈਕਸ਼ਨ ਕਰਾਉਂਦਾ, ਉਹ ਜ਼ਰੂਰੀ ਆ। ਅੱਜ ਵਿਜ਼ਨ ਬਾਈ ਜਿੱਡੀਆਂ ਮਰਜ਼ੀ ਬੈਠਿਆ ਗੱਲਾਂ ਕਰੀ ਜਾ, ਉਹਦੇ ਨਾਲ ਫਰਕ ਨਹੀਂ ਪੈਂਦਾ ਹੁੰਦਾ। ਉਹ ਤਾਂ ਫਿਰ ਪਹਿਲਾਂ ਵਾਲਿਆਂ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰੀਆਂ ਨੇ, ਉਹਨਾਂ 'ਚ ਕੁਛ ਪੂਰਾ ਤਾਂ ਨਹੀਂ। ਸਾਡੇ ਧੂਰੀ 'ਚ ਸੀ ਐਮ ਸਾਹਿਬ ਨੇ ਕਿਹਾ ਸੀਗਾ ਜੀ ਇੱਥੇ ਵੱਡਾ ਸਟੇਡੀਅਮ ਆਊਗਾ, ਚੰਗਾ ਬੱਸ ਸਟੈਂਡ ਬਣੂਗਾ, ਚੰਗਾ ਪਾਰਕ ਬਣੂਗਾ। ਕੀ ਹੈ? ਕੁਛ ਵੀ ਨਹੀਂ ਬਾਈ। ਦੇਖੋ ਤਾਂ ਧੂਰੀ ਦਾ ਹਾਲ ਦੇਖੋ ਤਾਂ ਜਾ ਕੇ, ਸੀ ਐਮ ਸਿਟੀ ਹੈ ਯਾਰ। ਤਾਂ ਇਸ ਕਰਕੇ ਇਹ ਗੱਲਾਂ ਦਾ ਕੋਈ ਹੈ ਨਹੀਂ ਵੀ ਮੇਰੇ ਆਹ ਵਿਜ਼ਨ ਹੈ ਜੀ, ਵੱਡੀਆਂ ਵੱਡੀਆਂ ਗੱਲਾਂ ਤਾਂ ਯਾਰ ਸੁਣ ਕੇ ਮੈਂ ਵੀ ਜਿੰਨੀਆਂ ਮਰਜ਼ੀ ਕਹੀ ਜਾਵਾਂ, ਮੇਰਾ ਵੀ ਇਹ ਵਿਜ਼ਨ ਹੈ। ਵਿਜ਼ਨ ਦਾ ਸਵਾਦ ਉਦੋਂ ਆਉਂਦਾ ਬਾਈ ਜਦੋਂ ਤੁਸੀਂ ਤੁਹਾਡੇ ਹੱਥ 'ਚ ਕੋਈ ਪਾਵਰ ਆਉਂਦੀ ਆ, ਤੁਸੀਂ ਉਹਦਾ ਮਿਸਯੂਜ਼ ਨਹੀਂ ਕਰਦੇ, ਲੋਕਾਂ ਲਈ ਕੰਮ ਕਰਕੇ ਦਿਖਾਉਂਦੇ ਹੋ।
ਹੂੰ ਉਹ ਜਿਵੇਂ ਕਿ ਹੁਣ ਅੱਜ ਕੱਲ੍ਹ ਦੌਰ ਚੱਲਦਾ ਕਿ ਵੀ ਸਿਆਸਤਦਾਨ ਕਹੀ ਜਾਂਦੇ ਮੇਰਾ ਆਹ ਵਿਜ਼ਨ ਹੈ, ਜਿਵੇਂ ਕਿ ਪਹਿਲਾਂ ਕਲਾਕਾਰਾਂ ਨੂੰ ਪੁੱਛਣਾ ਭਾਈ ਤੁਹਾਨੂੰ ਕਿਹਦਾ ਕਿਹਨੂੰ ਉਸਤਾਦ ਮੰਨਦਾ, ਉਹ ਸਾਰੇ ਨੇ ਨੁਸਰਤ ਸਾਹਿਬ ਦਾ ਨਾਂ ਲੈ ਦਿੰਦੇ ਸੀ ਮੈਂ ਉਹਨੂੰ ਉਸਤਾਦ ਮੰਨਦਾ।
ਫਿਰ ਬਾਈ ਜੀ ਕਿਸੇ ਨੇ ਇਹ ਪੁੱਛਿਆ ਵੀ ਨੁਸਰਤ ਸਾਹਿਬ ਉਹਨਾਂ ਦੀ ਜਿਹੜੀ ਰਿਆਜ਼ ਕਰਨ ਦਾ ਟਾਈਮ ਸੀ ਜਾਂ ਉਹਨਾਂ ਦੀ ਮਿਹਨਤ ਸੀ, ਤੁਸੀਂ ਉਹਦੇ ਨੇੜੇ ਤੇੜੇ ਕਦੇ ਲੱਗੇ ਹੋ?
ਹੂੰ ਹੂੰ
ਕਹਿਣ ਨਾਲ ਉਸਤਾਦ ਨਹੀਂ ਨਾ ਤਾਰੇ ਜਾਂਦੇ ਹੁੰਦੇ
ਬਾਈ ਹਰਦੀਪ, ਦੇਖੋ ਜਿਹੜੇ ਤੁਹਾਡੇ ਲੋਕ ਨਾਲ ਚੱਲਦੇ ਆ ਉਹਨਾਂ ਦਾ ਇੱਕ ਹੁੰਦਾ ਕਿ ਵੀ ਯਾਰ ਅਸੀਂ ਇਹਦੇ ਨਾਲ ਖੜ ਗਏ। ਦੇਖੋ ਜਿਹੜਾ ਆਮ ਸਧਾਰਨ ਬੰਦਾ ਹੁੰਦਾ ਪਿੰਡ ਦਾ, ਉਹਨੂੰ ਐ ਹੁੰਦਾ ਕਿ ਯਾਰ ਅਸੀਂ ਤਾਂ ਇਹਦੇ ਨਾਲ ਖੜੇ ਆ।
ਜੀ।
ਕਈ ਵਾਰ ਬੰਦੇ ਦੇ ਐ ਹੋ ਜਾਂਦਾ ਕਿ ਜਿਵੇਂ ਹੁਣ ਗੋਲਡੀ ਬਾਈ ਆ ਗਿਆ ਵੀ ਤੁਸੀਂ ਤੁਸੀਂ ਕਹਿ ਦੋ ਕਿ ਯਾਰ ਠੀਕ ਆ ਹੁਣ ਉਹ ਵੱਡਾ ਬੰਦਾ ਆ ਗਿਆ ਆਪਾਂ ਕੀ ਕਰਨਾ ਆ, ਵੀ ਬੰਦਾ ਪਿੱਛੇ ਹੀ ਹਟ ਜਾਂਦਾ ਆ।
ਉਹ ਵੱਡਾ ਬੰਦਾ ਬਣਾਇਆ ਕਿਹਨੇ ਸੀ ਭਾਈ?
ਹੂੰ
ਵੱਡਾ ਬੰਦਾ ਬਣਾਉਣ ਵਾਲੇ ਵੀ ਤਾਂ ਇਹੀ ਲੋਕ ਸੀਗੇ ਨਾ।
ਹੂੰ
ਇਸ ਚੀਜ਼ ਨਾਲ ਬਾਈ ਕੋਈ ਫਰਕ ਨਹੀਂ ਪੈਣ ਵਾਲਾ। ਮੈਂ ਪਹਿਲਾਂ ਵੀ ਕਿਹਾ ਹੈਗਾ ਤੇ ਇੱਕ ਦੋ ਇੰਟਰਵਿਊਆਂ ਦੇ ਵਿੱਚ ਕਿ ਕਿਸੇ ਦੇ ਆਉਣ ਨਾਲ ਬਾਈ ਕੋਈ ਫਰਕ ਨਹੀਂ ਹੈਗਾ। ਠੀਕ ਹੈ, ਕੋਈ ਆਉਂਦਾ ਪਾਰਟੀ ਲਈ ਕੰਮ ਕਰਦਾ ਯਾਰ, ਹੋ ਸਕਦਾ ਉਹ ਮੇਰੇ ਲਈ ਉਹ ਲਾਹੇਵੰਦ ਹੋਵੇ, ਮੈਨੂੰ ਉਸ ਚੀਜ਼ ਦਾ ਕੀ ਇਤਰਾਜ਼ ਹੈ?
ਹੂੰ
ਆਉਂਦਾ, ਮਿਹਨਤ ਕਰਦਾ, ਲਾਈਨ 'ਚ ਲੱਗਿਆ ਹੋਇਆ, ਕਰਨ ਦੋ, ਕੋਈ ਗੱਲ ਨਹੀਂ। ਔਰ ਰਹੀ ਗੱਲ ਮੇਰੀ, ਮੈਂ ਬਾਈ ਇਸ ਗੱਲ ਦਾ ਦੇਖੋ, ਮੈਂ ਆਪਣਾ ਤਾਂ ਕਹਿ ਸਕਦਾ, ਮੈਂ ਕਿਸੇ ਹੋਰ ਦਾ ਤਾਂ ਨਹੀਂ ਦੱਸ ਸਕਦਾ ਕਿ ਹਾਂ ਮੈਂ ਇਹ ਲੋਕਾਂ ਨੂੰ ਪਿੱਠ ਨਹੀਂ ਦਿਖਾਊਂਗਾ। ਮੈਂ ਇਹਨਾਂ ਲਈ ਤੁਰਿਆ ਸੀ, ਸਭ ਨੂੰ ਪਤਾ ਹੈ ਕਿ ਮੈਂ ਇਸ ਲਾਈਨ ਤੋਂ ਟਾਲਾ ਵੱਟਦਾ ਸੀਗਾ, ਇਹਨਾਂ ਲਈ ਤੁਰਿਆ ਸੀ। ਜੇ ਹੁਣ ਤੁਰਿਆ ਬਾਈ ਤਾਂ ਮੈਂ ਇਹਨਾਂ ਨੂੰ ਪਿੱਠ ਨਹੀਂ ਦਿਖਾਊਂਗਾ, ਇਹਨਾਂ ਦਾ ਕੀ ਕਸੂਰ ਹੈ ਬਾਈ? ਠੀਕ ਹੈ, ਹਰ ਵਾਰ ਲੀਡਰ ਇਹਨਾਂ ਨੂੰ ਛੱਡ ਜਾਂਦੇ ਨੇ, ਇਹ ਲੋਕ ਆਪਾਂ ਤੋਂ ਵਿਚਾਰੇ ਉਹੀ ਛੋਟੀਆਂ ਛੋਟੀਆਂ ਬੇਸਿਕ ਗੱਲਾਂ ਲਈ ਉਹ ਆਪਾਂ ਤੋਂ ਆਸਾਂ ਵੱਡੀਆਂ ਲਾ ਕੇ ਬਹਿ ਜਾਂਦੇ ਨੇ।
ਇੱਕ
ਕਸੂਰ ਕੀ ਹੈ ਲੋਕਾਂ ਦਾ?
ਇੱਕ ਇਹ ਵੀ ਗੱਲ ਹੈ ਕਿ ਬਈ ਚਲੋ ਟਿਕਟ ਤਾਂ ਦੇਖੋ ਇੱਕ ਨੂੰ ਮਿਲਣੀ ਆ, ਤੁਹਾਨੂੰ ਮਿਲ ਜੇ, ਏ ਨੂੰ ਮਿਲ ਜੇ, ਬੀ ਨੂੰ ਮਿਲ ਜੇ।
ਜੀ।
ਜੇ ਬਾਈ ਗੋਲਡੀ ਨੂੰ ਟਿਕਟ ਮਿਲਦੀ ਹੈ ਤੁਸੀਂ ਉਹਨਾਂ ਦਾ ਸਾਥ ਦਿਓਗੇ, ਤੇ ਜੇ ਤੁਹਾਨੂੰ ਮਿਲਦੀ ਹੈ ਤੁਸੀਂ ਸਾਥ ਮੰਗਣ ਜਾਓਗੇ ਉਹਨਾਂ ਤੋਂ?
ਦੇਖੋ ਬਾਈ, ਟਿਕਟ ਦਾ ਜਿਹੜਾ ਫੈਸਲਾ ਹੁੰਦਾ ਨਾ, ਉਹ ਜੇ ਤਾਂ ਹੁੰਦਾ ਸਰਵੇ ਦੇ ਸੰਬੰਧ ਵਿੱਚ, ਹਨਾ, ਆਪਾਂ ਨੂੰ ਜਦੋਂ ਇਸ ਲਾਈਨ ਦੇ ਵਿੱਚ ਆਓ ਆਪਾਂ ਨੂੰ ਕਲੀਅਰ ਪਤਾ ਹੁੰਦਾ ਵੀ ਇਹ ਫੈਸਲਾ ਕਿਸ ਹਿਸਾਬ ਨਾਲ ਹੋਇਆ ਪਿਆ, ਉਹ ਤਾਂ ਉਸ ਟਾਈਮ ਦਾ ਫੈਸਲਾ ਕਲੀਅਰ ਕਰੂਗਾ।
ਹੂੰ ਹੂੰ ਹੂੰ
ਤੇ ਦੂਜੀ ਗੱਲ, ਜਿਹੜੇ ਮੇਰੇ ਲੋਕ ਮੇਰੇ ਨਾਲ ਤੁਰੇ ਹੋਏ ਨੇ, ਅੱਜ ਮੈਨੂੰ ਪਿਆਰ ਦੇ ਰਹੇ ਨੇ ਜਾਂ ਜਿੰਨਾ 'ਚ ਮੈਂ ਵਿਚਰਦਾ ਬਾਈ, ਮੈਂ ਉਹਨਾਂ ਦੀ ਸਲਾਹ ਜ਼ਰੂਰ ਲਊਂਗਾ, ਉਹਨਾਂ ਦੀ ਸਲਾਹ ਬਿਨਾਂ ਮੈਂ ਕੁਛ ਨਹੀਂ ਕਰੂੰਗਾ।
ਹੂੰ ਹੂੰ ਹੂੰ
ਇਹ ਮੇਰਾ ਹਮੇਸ਼ਾ ਹੀ ਇਹੀ ਰਹੂਗਾ ਕਿ ਉਹਨਾਂ ਤੋਂ ਬਿਨਾਂ ਮੇਰਾ ਕੋਈ ਫੈਸਲਾ ਨਹੀਂ ਹੋਊਗਾ।
ਤਾਂ ਤੁਸੀਂ ਬਾਈ ਹਰਦੀਪ ਨਾਲ ਅਸੀਂ ਗੱਲਬਾਤ ਕੀਤੀ ਹੈ, ਤੁਸੀਂ ਵੀ ਸੁਣੀ ਆ। ਦੇਖੋ ਦੋ ਹਜ਼ਾਰ ਸਤਾਈ ਨੇੜੇ ਕਹਿ ਲਈਏ ਚਾਹੇ ਦੂਰ ਕਹਿ ਲਈਏ, ਪਰ ਸਿਆਸਤ ਹੈ ਜਿਹੜੀ ਉਹ ਆਪਣੀਆਂ ਕਰਵਟਾਂ ਲੈਣੀਆਂ ਸ਼ੁਰੂ ਕਰ ਚੁੱਕੀ ਹੈ। ਖਾਸ ਕਰਕੇ ਧੂਰੀ ਹਲਕਾ ਆ ਜਿਹੜਾ, ਇਹਦੇ ਉੱਤੇ ਸਾਰਿਆਂ ਦੀ ਅੱਖ ਹੈ। ਪਿਛਲੀ ਵਾਰ ਵੀ ਸੀ, ਇਸ ਵਾਰ ਵੀ ਰਹਿਣੀ ਹੈ, ਕਿਉਂਕਿ ਬਤੌਰ ਮੁੱਖ ਮੰਤਰੀ ਮੁੱਖ ਮੰਤਰੀ ਨੇ ਪਹਿਲੀ ਵਿਧਾਨ ਸਭਾ ਚੋਣ ਇਸ ਹਲਕੇ ਤੋਂ ਜਿੱਤੀ ਸੀ। ਤੇ ਕਾਂਗਰਸ ਦੇ ਅੰਦਰ ਇਹ ਗੱਲ ਖਾਸੀਅਤ ਵਾਲੀ ਹੈ ਕਿ ਕਾਂਗਰਸ ਦੇ ਇੱਥੇ ਕਈ ਦਾਅਵੇਦਾਰ ਨੇ, ਨਹੀਂ ਤਾਂ ਆਮ ਜਿੱਥੋਂ ਮੁੱਖ ਮੰਤਰੀ ਖੜਦੇ ਹੋਣ ਉੱਥੋਂ ਦੂਜੀ ਵਿਰੋਧੀ ਧਿਰ ਦਾ ਉਮੀਦਵਾਰ ਲੱਭਣਾ ਔਖਾ ਹੋ ਜਾਂਦਾ ਵਿਰੋਧੀ ਧਿਰ ਦੇ ਲਈ। ਪਰ ਵੱਡੀ ਗੱਲ ਹੈ ਬਾਈ ਹਰਦੀਪ ਹੋਣ ਜਾਂ ਕੋਈ ਹੋਰ ਹੋਵੇ, ਲਗਾਤਾਰ ਮਿਹਨਤ ਵੀ ਕਰ ਰਹੇ ਨੇ ਤੇ ਉਹ ਟਿਕਟ ਦੇ ਦਾਅਵੇਦਾਰ ਵੀ ਨੇ। ਇਹ ਇੱਕ ਵੱਡੀ ਗੱਲ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ ਜ਼ਰੂਰ ਰੱਖਣਾ।